ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਇਕੱਠੀ ਹੋਈ ਸਾਧ ਸੰਗਤ ਜੀ, ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨੌਜਵਾਨੋ, ਤੁਸੀਂ ਅਸਲੀ ਵਾਰਸ ਹੋ ਪੰਜਾਬ ਦੇ, ਜਿਹੜੇ ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਸੰਘਰਸ਼ਾਂ ਦੇ ਰਾਹ ਤੇ ਤੁਰੇ ਹੋਏ ਹੋ। ਤੁਸੀਂ ਅਸਲੀ ਬਾਬੇ ਨਾਨਕ ਦੇ ਪੁੱਤ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋ। ਅੱਜ ਭਾਈ amritpalsingh ਕੌਮ ਦੀ ਗੱਲ ਕਰਨ ਕਰਕੇ, ਨੌਜਵਾਨਾਂ ਨੂੰ ਨਸ਼ਿਆਂ ਚੋਂ ਬਚਾਉਣ ਦੀ ਗੱਲ ਕਰਕੇ, ਰਾਜ ਦੀ ਗੱਲ ਕਰਕੇ ਅੱਜ ਸਰਕਾਰਾਂ ਨੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਰੱਖਿਆ ਹੋਇਆ। ਉਹ ਅਸਲੀ ਵਾਰਸ ਨੇ ਪੰਜਾਬ ਦੇ। ਇਸ ਰਾਹ ਦੇ ਉੱਤੇ ਔਕੜਾਂ ਹੈਗੀਆਂ ਨੇ ਬਾਬਾ ਜੀ, ਜੇਲ੍ਹਾਂ ਵੀ ਹੈਗੀਆਂ ਨੇ, ਪਰ ਜਿਹੜੇ ਮਰਦ ਹੋਇਆ ਕਰਦੇ ਨੇ, ਜਿਹੜੇ ਸੂਰਮੇ ਹੋਇਆ ਕਰਦੇ ਨੇ, ਉਹ ਫਿਰ ਆ ਕੇ ਮੈਦਾਨ 'ਚ ਲੜਦੇ ਨੇ। ਨਹੀਂ ਤਾਂ ਲੋਕ ਤਮਾਸ਼ਾ ਦੇਖਦੇ ਨੇ। ਬਹੁਤ ਦੁਨੀਆ ਦਾ ਅੱਜ ਕੱਲ੍ਹ ਤਮਾਸ਼ਬੀਨ ਬਣ ਗਈ। ਅਸੀਂ ਤਾਂ ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ ਇੱਥੇ, ਭਾਈ ਤਮਾਸ਼ਾ ਨਹੀਂ ਦੇਖਣਾ। 1.5 ਸਾਲ ਰਹਿ ਗਿਆ ਤੁਹਾਡੇ ਕੋਲ, ਸਿਰਫ 1.5 ਸਾਲ ਜੇ ਪੰਜਾਬ ਨੂੰ ਬਚਾਉਣਾ ਆ। ਸਾਰੀ ਰਵਾਇਤੀ ਪਾਰਟੀਆਂ ਤੁਸੀਂ ਵਰਤ ਕੇ ਦੇਖ ਲਈ। ਆ ਬਦਲਾਅ ਵਾਲੇ ਵੀ ਆਏ ਸੀਗੇ, ਆ ਵੀ ਤੁਸੀਂ ਸਾਰਿਆਂ ਨੇ ਦੇਖ ਲਏ ਕਿਹੜੇ ਬਦਲਾਅ ਇਹਨਾਂ ਨੇ ਕੀਤੇ ਨੇ। ਬਦਲਾਅ ਬਦਲੂ ਵਾਲੇ ਨਹੀਂ ਹੈਗੇ, ਤਾਂ ਬਦਲੇ ਵਾਲੇ ਨੇ। ਜਿਹੜਾ ਪੰਥ ਦੀ ਗੱਲ ਕਰਦਾ ਆ, ਜਿਹੜੇ ਖੇਤੀ ਦੀ ਗੱਲ ਕਰਦਾ ਆ, ਜਿਹੜਾ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ, ਉਹ ਤੋਂ ਬਦਲੇ ਲੈਂਦੇ ਨੇ ਇਹ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਦੇ ਨੇ। ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ, ਭਾਈ 1.5 ਸਾਲ ਰਹਿ ਗਿਆ, ਮਰਦਾਂ ਵਾਂਗੂ ਮੈਦਾਨ 'ਚ ਆਓ, ਆਪਣੇ ਆਪਣੇ ਫਰਜ਼ ਨਿਭਾਓ, ਆਪਣੇ ਪੰਥ ਨੂੰ ਲੈ ਕੇ, ਆਪਣੇ ਪੰਜਾਬ ਨੂੰ ਲੈ ਕੇ ਸੱਤਾਂ ਦੇ ਵਿੱਚ ਗੱਲਾਂ ਕਰਿਆ ਕਰੋ, ਆਪਣੇ ਬਜ਼ੁਰਗਾਂ ਨੂੰ ਸਮਝਾਇਆ ਕਰੋ ਵੀ ਕਿਵੇਂ ਜਦੋਂ ਸਾਡੀ ਪੰਥ ਦੀ ਸਰਕਾਰ ਹੋਊਗੀ, ਜਦੋਂ ਬਾਣੀ ਤੇ ਚੱਲਣ ਵਾਲੀ ਸਰਕਾਰ ਹੋਊਗੀ, ਉਹ ਸਰਕਾਰ ਹੋਊਗੀ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊਗੀ, ਵੀ ਫੇਰ ਆਪਣਾ ਪੰਜਾਬ ਬਚਣਾ ਆ। ਇਹ ਗੱਲਾਂ ਨੌਜਵਾਨੋ ਤੁਸੀਂ ਕਰਨੀਆਂ ਨੇ ਪਿੰਡਾਂ ਦੇ।